ਹੁਣ ਕਰਦੇ ਹਾਂ ਆਪਾਂ ਪੁਲਿਸ ਵਾਲਿਆਂ ਦੀ ਗੱਲ। ਦੇਖੋ, ਆਪਣਾ ਕੋਈ ਪੁਲਿਸ ਨਾਲ ਬੈਰ ਨਹੀਂ ਹੈ ਜੀ, ਬੈਰ ਨਹੀਂ ਹੈ ਪੁਲਿਸ ਨਾਲ। ਇਹ ਕਾਹਦੇ ਲਈ ਬਣਾਈ ਗਈ ਹੈ? ਇਹਨਾਂ ਨੂੰ 1200 ਰੁਪਿਆ ਦਿਹਾੜੀ ਹੈ। ਕਾਹਦੀ ਦਿੱਤੀ ਗਈ ਹੈ? ਸ਼ਹਿਰ 'ਚ ਗੁੰਡਾਗਰਦੀ, ਸ਼ਹਿਰ 'ਚ ਕੋਈ ਮਾੜਾ ਕੁਕਰਮ, ਸ਼ਹਿਰ 'ਚ ਕਿਸੇ ਧੀ ਭੈਣ ਦੀ ਰਾਖੀ, ਨਸ਼ਾ ਵੇਚਣ ਵਾਲਿਆਂ ਦੇ ਡਾਂਗ ਫਰਾਉਣੀ। ਤੇ ਇਹ ਕਰਦੇ ਕੀ ਨੇ? ਗੁੰਡਾਗਰਦੀਆਂ ਨੂੰ ਸ਼ਹਿ ਪੂਰੀ ਜੱਚ ਕੇ। ਇੱਕ ਇੱਥੋਂ ਦਾ ਅਫਸਰ ਕਾਰ ਦੇ ਚ ਸਿੰਘਮ ਸੀ, ਥੋੜੇ ਦਿਨ ਹੋਏ ਨੇ। ਉਹ ਜਦੋਂ ਸੀਸੇ 'ਚ ਮੂੰਹ ਦੇਖਦਾ ਉਹ ਸੀਸਾ ਦੇ ਮੂੰਹ ਤੋਂ ਥੁੱਕਦਾ ਹੋਊ। ਐਨਕਾਊਂਟਰ ਕਰਦੇ ਰਹੇ ਵੱਡੇ ਸਟਾਰ। ਸ਼ਰਮ ਨਹੀਂ ਆਉਂਦੀ ਯਾਰ ਜਦੋਂ ਤੁਸੀਂ ਇਹੋ ਜਿਹੇ ਸਾਡੇ ਜਵਾਕਾਂ ਦੇ ਝੂਠੇ ਐਨਕਾਊਂਟਰ ਕਰਦੇ ਹੋ ਹੱਥਕੜੀਆਂ ਲਾ ਕੇ? ਜਦੋਂ ਉਹਨਾਂ ਨੂੰ ਤਾਂ ਤੁਸੀਂ ਭਜਾਉਣੇ ਹੋ, ਜਿਵੇਂ ਪ੍ਰਾਹੁਣਿਆਂ ਦੀ ਸੇਵਾ ਕਰਦੀ ਆ, ਲਿਆ ਲਿਆ ਸੇਵਾ ਕਰਦੇ ਹੋ। ਤੁਹਾਡੇ ਅਫਸਰ ਵੀ ਫੜੇ ਗਏ, ਉਹ ਚ ਭਜਾਉਣੇ ਹੋ। ਇੱਥੋਂ ਤੱਕ ਕਿ ਕੁੜੀਆਂ ਵੀ ਮੁਹੱਈਆ ਕਰਾਈਆਂ ਗਈਆਂ ਸੀਆਈਏ ਸਟਾਫ ਚ, ਤੇ ਊਂ ਮਾਰਦੇ ਹੋ ਤੁਸੀਂ ਕਸੀ, ਕੋਈ ਤੁਹਾਨੂੰ ਪੁੱਛਣ ਵਾਲਾ ਨਹੀਂ। ਇਹਨਾਂ ਦੇ ਸਿਰ ਤੇ ਕੂੰਡਾ ਨਹੀਂ ਜੀ। ਕਿਉਂ ਨਹੀਂ? ਸਰਕਾਰ ਫੇਲ ਹੋ ਚੁੱਕੀ ਹੈ, ਪੁਲਿਸ ਦਾ ਰਾਜ ਹੋ ਚੁੱਕਿਆ ਹੈ। ਸਾਰੇ ਅਫਸਰ ਮਾੜੇ ਨਹੀਂ। ਪਰਸੋਂ ਦੀ ਗੱਲ ਦੱਸਦਾ, ਮੈਂ ਨਾਂ ਲੈਂਦਾ, ਮੇਰੇ ਕੋਲ ਇੱਕ ਅਫਸਰ ਆਇਆ ਬਹੁਤ ਵੱਡਾ, ਉਹਦੀ ਕੁੜੀ ਨਸ਼ਾ ਕਰਦੀ ਹੈ ਜੀ। ਮੈਨੂੰ ਕਹਿੰਦਾ ਹੱਲ ਕਰਾ। ਮੈਂ ਕਿਹਾ ਤੁਸੀਂ ਤਾਂ ਅਫਸਰ ਹੋ, ਤੁਹਾਡਾ ਕੀ ਹੱਲ ਕਰਾਵਾਂ ਹੁਣ ਮੈਂ? ਕੋਈ ਸੈਂਟਰ ਦੱਸ ਦੇ, ਕਹਿੰਦਾ ਵਧੀਆ ਹੋਵੇ ਕੁੜੀਆਂ ਵਾਲਾ। ਮੈਂ ਕਿਹਾ ਜੀ ਹੈ ਨਹੀਂ, ਹੈ ਨਹੀਂ।